ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝ ਪਾਵਾਂਗੇ ਬਿਲਗਾ ਦੇ ਰਿੰਗ ਰੋਡ ਦੇ ਪ੍ਰੋਜੈਕਟ ਬਾਰੇ। ਪਿਛਲੇ ਲਗਭਗ ਦੋ ਸਾਲ ਤੋਂ ਬੀਬੀ ਇੰਦਰਜੀਤ ਕੌਰ ਮਾਨ, ਹਲਕਾ ਵਿਧਾਇਕ ਨਕੋਦਰ ਦੇ ਯਤਨਾਂ ਸਦਕਾ ਰਿੰਗ ਰੋਡ ਦੀ ਪ੍ਰਪੋਜ਼ਲ ਇਸ ਵੇਲੇ ਸਾਰੇ ਵਿਭਾਗਾਂ ਵਿੱਚ ਦੀ ਘੁੰਮਦੀ ਹੋਈ ਪੀ ਡਬਲਯੂ ਡੀ ਡਿਪਾਰਟਮੈਂਟ ਨੇ ਕੋਲ ਪਹੁੰਚ ਗਈ ਆ, ਤੇ ਜਿਨ੍ਹਾਂ ਨੇ ਪਿਛ ਪਿਛਲੇ ਬੀਤੇ ਦਿਨੀ ਸਾਡੇ ਨਾਲ ਬੈਠ ਕੇ ਸਾਰੀ ਟੀਮ ਨਾਲ, ਬਿਲਗੇ ਦੇ ਪਤਵੰਤੇ ਸੱਜਣਾ ਨਾਲ, ਉਹਨਾਂ ਨੇ ਇਸ ਨੂੰ ਅਮਲੀ ਰੂਪ ਦੇਣ ਲਈ ਇੱਕ ਗੂਗਲ ਮੈਪ 'ਤੇ ਸਾਨੂੰ ਇੱਕ ਖਾਕਾ ਤਿਆਰ ਕਰਕੇ ਦਿੱਤਾ ਕਿ ਇਸ ਇਸ ਜਗ੍ਹਾ ਤੋਂ ਤੁਹਾਡਾ ਰਿੰਗ ਰੋਡ ਆ ਜਿਹੜਾ ਲੰਘੇਗਾ ਅਤੇ ਉਹਦੇ ਲਈ ਕਿੰਨਾ ਰਕਬਾ ਬਣਦਾ ਆ, ਕਿੰਨੀ ਲੈਂਥ ਬਣਦੀ ਆ, ਕਿੰਨੀ ਉਹ ਸੜਕ ਚੌੜੀ ਹੋਵੇਗੀ, ਇਹਦੇ ਸਾਰੇ ਬਾਰੇ ਉਹਨੇ ਸਾਨੂੰ ਜਾਣਕਾਰੀ ਦਿੱਤੀ। ਜਿਹੜੀ ਅਧਿਕਾਰੀਆਂ ਵੱਲੋਂ ਸਾਨੂੰ ਜਾਣਕਾਰੀ ਦਿੱਤੀ ਗਈ ਆ, ਅਤੇ ਹੁਣ ਉਹ ਫਾਈਲ ਪੀ ਡਬਲਯੂ ਡੀ ਡਿਪਾਰਟਮੈਂਟ ਨੇ ਜਦੋਂ ਜਮ੍ਹਾਂ ਕਰਾਈ ਤਾਂ ਫਾਈਲ ਹੁਣ ਇਸ ਵੇਲੇ ਐਸ ਡੀ ਐਮ ਥਰੂ ਹੁੰਦਿਆਂ ਇਸ ਵੇਲੇ ਨਾਇਬ ਤਹਿਸੀਲਦਾਰ ਦਫ਼ਤਰ ਅਤੇ ਈ ਓ ਦਫ਼ਤਰ ਬਿਲਗਾ ਵਿਖੇ ਵਿਖੇ ਪਹੁੰਚ ਚੁੱਕੀ ਆ, ਜਿਹਦੇ ਵਿੱਚ ਸਰਕਾਰ ਨੇ ਲਿਖ ਕੇ ਭੇਜਿਆ ਕਿ ਇਹਦੇ 'ਤੇ ਲਗਭਗ ਅੱਸੀ ਕੁ ਕਰੋੜ ਦਾ ਖਰਚਾ ਆਵੇਗਾ ਅਤੇ ਉਸ ਤੋਂ ਬਾਅਦ ਜਿਹੜਾ ਇਹਨੂੰ ਬਣਾਉਣ ਦਾ ਖਰਚਾ ਆਵੇਗਾ, ਇਹ ਅੱਸੀ ਕਰੋੜ ਦੇ ਵਿੱਚ ਸੋਲਾਂ ਸਤਾਰਾਂ ਕਰੋੜ ਦਾ ਖਰਚਾ ਉਹ ਵੀ ਹੋਵੇਗਾ ਜਿਹੜਾ ਸੜਕ ਦੇ ਬਣਾਉਣ 'ਤੇ ਮਟੀਰੀਅਲ 'ਤੇ ਲੱਗਣਾ ਹੈ। ਬਾਕੀ ਪੈਸਾ ਜ਼ਿਆਦਾਤਰ ਉਹ ਜ਼ਮੀਨ ਦੀ ਐਕਵਾਇਰ 'ਤੇ ਹੀ ਲੱਗੇਗਾ। ਇਹ ਸਾਰਾ ਜਿਹੜਾ ਖਾਕਾ ਤਿਆਰ ਕੀਤਾ ਪੀ ਡਬਲਯੂ ਡੀ ਡਿਪਾਰਟਮੈਂਟ ਨੇ, ਉਹ ਬੀਤੇ ਦਿਨੀ ਅਸੀਂ ਆਪਣੇ ਨਗਰ ਪੰਚਾਇਤ ਦੇ ਨਵੇਂ ਜਿੱਤੇ ਕੌਂਸਲਰ ਸਾਹਿਬਾਨਾਂ ਦੇ ਨਾਲ ਸਾਂਝਾ ਕੀਤਾ ਆ। ਆਓ ਹੁਣ ਤੁਹਾਨੂੰ ਦ੍ਰਿਸ਼ ਦਿਖਾਉਂਦੇ ਹਾਂ ਕਿ ਜਿਸ ਦਿਨ ਇੱਥੇ ਨਗਰ ਪੰਚਾਇਤ ਦਫ਼ਤਰ ਵਿਖੇ ਸਮੂਹ ਕੌਂਸਲਰ ਜਿਹੜੇ ਇੱਥੇ ਮੌਜੂਦ ਸਨ, ਉਹਨਾਂ ਨੂੰ ਇਹ ਸਾਰੀ ਨਕਸ਼ੇ ਦੇ ਬਾਰੇ ਜਾਣਕਾਰੀ ਦਿੱਤੀ ਗਈ ਆ ਕਿ ਇਹ ਸਾਡਾ ਰਿੰਗ ਰੋਡ ਸ਼ੁਰੂ ਕਿੱਥੋਂ ਹੋਵੇਗਾ, ਕਿੱਥੋਂ ਕਿੱਥੋਂ ਦੀ ਲੰਘੇਗਾ ਅਤੇ ਕਿੱਥੇ ਜਾ ਕੇ ਇਹਦੀ ਸਮਾਪਤੀ ਹੋਵੇਗੀ। ਆਓ ਦ੍ਰਿਸ਼ ਦੇਖੋ ਨਗਰ ਪੰਚਾਇਤ ਦਫ਼ਤਰ ਵਿਖੇ ਉਹਨਾਂ ਕੌਂਸਲਰ ਸਾਹਿਬਾਨਾਂ ਦੇ ਜਿਨ੍ਹਾਂ ਨੇ ਇਸ ਨਕਸ਼ੇ ਪ੍ਰਤੀ ਜਾਂ ਇਸ ਰੋਡ ਮੈਪ ਪ੍ਰਤੀ ਸਾਰੇ ਕੇਸ ਦੀ ਜਾਣਕਾਰੀ ਪ੍ਰਾਪਤ ਕੀਤੀ। ਸਾਰੇ ਦਿਸ ਰਿਹਾ ਸਾਰਿਆਂ ਨੂੰ, ਕੋਈ ਦਿੱਕਤ ਨਹੀਂ?
ਹਾਂਜੀ ਹਾਂਜੀ।
ਅੱਛਾ, ਆਹ ਜੀ ਆਪਾਂ ਆਪਣਾ ਮੁਆਈ ਰੋਡ ਆ ਜਿਹੜਾ ਆ ਰਿਹਾ, ਆਹ ਮੁਆਈ ਰੋਡ ਤੋਂ ਆਪਾਂ ਫਾਟਕ ਟੱਪੇ ਆ ਇੱਥੇ ਆ ਕੇ, ਆਹ ਲਾਈਨ ਆ ਹੈ ਨਾ, ਆਹ ਫਾਟਕ ਟੱਪਦੇ ਆਹ ਆਪਣਾ ਸਕੂਲ ਆ ਵੱਡਾ ਚੌ ਚੌਧਰੀ ਸੰਤਾ ਸਿੰਘ ਸੀਨੀਅਰ ਸੈਕੰਡਰੀ ਸਕੂਲ। ਆਹ ਜਦੋਂ ਟੱਪ ਕੇ ਆਪਾਂ ਇੱਥੋਂ ਦੀ ਆਹ ਕੁਆਟਰਾਂ ਦੇ ਕੋਲ ਦੀ ਆਣ ਕੇ ਜਿਹੜੀ ਆਹ ਕੰਧ ਹੈਗੀ ਆ ਆਪਣੀ, ਇੱਥੇ ਇੱਕ ਸਾਹਮ ਆਹ ਆਹ ਦੂਜੇ ਦੇ ਕੁਆਟਰਾਂ ਦੇ ਸਾਹਮਣੇ ਉਹ ਮਨਧੀਰ ਸਿੰਘ ਦੀ ਜ਼ਮੀਨ ਵਾਲੀ, ਇਹ ਕੰਧ ਇਹ ਬਿਲਕੁਲ ਸਕੂਲ ਦੀ ਦੇ ਨਾਲ ਦੀ ਆਪਾਂ ਇਹਨੂੰ ਪੁਆਇੰਟ ਨੂੰ ਇੱਥੋਂ ਲਿਆ ਆ, ਠੀਕ ਹੈ ਜੀ। ਇੱਥੋਂ ਇਹ ਸਿੱਧੀ ਖਿੱਚ ਕੇ ਆਪਣੀ ਇੱਥੇ ਆ ਗਈ ਆ ਔਜਲਾ ਰੋਡ 'ਤੇ। ਆਹ ਔਜਲਾ ਰੋਡ ਆ, ਆਹ ਜਿੱਥੇ ਕੋ ਉਹ ਸਬਜ਼ੀਆਂ ਸੁਬਜ਼ੀਆਂ ਬੀਜੀਆਂ ਆ।
ਉਹ ਗੈਲ ਵਿੱਚ ਦੇ ਭਾਜੀ?
ਹਾਂ, ਗਹਿਲ ਨਾਲ ਇਹਦੇ ਇਹਦੇ ਇੱਥੇ ਇੱਥੇ ਤੱਕ ਗਹਿਲ ਨਾਲ ਆ। ਇੱਥੋਂ ਜਦੋਂ ਸ਼ੁਰੂ ਹੁੰਦੇ ਆ, ਮਨਧੀਰ ਸਿੰਘ ਕੀ ਜ਼ਮੀਨ ਛੱਡ ਕੇ ਅੱਗੇ ਅਵਤਾਰ ਸਿੰਘ ਹੈਨਰੀ ਦੀ ਪਰਿਵਾਰ ਦੀ ਜ਼ਮੀਨ ਆ, ਅਤੇ ਉਹਦੇ ਵਿੱਚ ਉੱਥੋਂ ਗਾਂਹ ਆਣ ਕੇ ਫਿਰ ਇਹ ਦੋ ਕਰਮ ਦਾ ਰਸਤਾ ਸ਼ੁਰੂ ਹੋ ਜਾਂਦਾ, ਇਹ ਨਾਲ ਕਾਊਂਟ ਹੋਊਗਾ। ਆਹ ਆ ਗਏ ਆਪਾਂ ਭਾਈ ਸਿੱਖ ਵਾਲੀ, ਭਾਈ ਬਾਬਾ ਉਧੂ ਵਾਲੀ ਜਿਹੜੀ ਔਜਲਾ ਰੋਡ ਆ, ਇੱਥੇ ਆ ਗਏ। ਅਤੇ ਇੱਥੋਂ ਫਿਰ ਜਦੋਂ ਆਪਾਂ ਸਿੱਧਾ ਕੀਤਾ ਤਾਂ ਇੱਕ ਇੱਥੋਂ ਇੱਧਰ ਨੂੰ ਮੁੜ ਕੇ ਖੂਹ ਦੇ ਕੋਲ ਦੀ ਇੱਕ ਛੋਟਾ ਪੈਹਾ ਵੀ ਜਾਂਦਾ ਆ, ਪਰ ਇਹ ਡਿੰਗ ਲੱਗਦਾ ਸੀਗਾ। ਇੱਥੋਂ ਫਿਰ ਸਿੱਧੀ ਖਿੱਚ ਕੇ ਉਹ ਜਿੱਥੇ ਆਣ ਕੇ ਇਹ ਬਾਬੇ ਡੀ ਏ ਵੀ ਰੋਡ 'ਤੇ ਆਹ ਖੇਲਾ ਰੋਡ ਆ ਗਿਆ, ਮੌ ਸਾਹਿਬ ਰੋਡ। ਮੌ ਸਾਹਿਬ ਰੋਡ ਤੋਂ ਫਿਰ ਇੱਥੋਂ ਸਿੱਧੀ ਖਿੱਚ ਕੇ ਅਤੇ ਬਾਬੇ ਟਾਹਲੀ ਦੇ ਅੰਦਰ ਦੀ, ਹੈ ਨਾ, ਆਹ ਬਾਬੇ ਟਾਹਲੀ ਤੋਂ ਅੰਦਰ ਦੀ, ਅਤੇ ਇਹਨੂੰ ਫਿਰ ਆਪਾਂ ਇੱਥੋਂ ਦੀ ਕੱਢ ਕੇ ਲੈ ਗਏ ਆਹ ਥੰਮਣ ਵਾਲਾ ਰੋਡ 'ਤੇ।
ਹਾਂ।
ਥੰਮਣ ਵਾਲਾ ਰੋਡ ਇੱਥੇ ਆ ਗਿਆ ਆਪਾਂ, ਥੰਮਣ ਵਾਲਾ ਰੋਡ। ਅਤੇ ਇੱਥੋਂ ਥੰਮਣ ਵਾਲੇ ਰੋਡ ਤੋਂ ਫਿਰ ਜਦੋਂ ਅੱਗੇ ਤੁਰਦੇ ਹਾਂ, ਉੱਥੇ ਆਪਾਂ ਸਾਡੇ ਕੋਲ ਦੋ ਆਪਸ਼ਨ ਸੀਗੀਆਂ। ਇੱਕ ਤਾਂ ਇਹ ਸੀ ਵੀ ਆਪਾਂ ਹੀ ਥਾਣੇ ਅਤੇ ਬਿਜਲੀ ਘਰ ਦੇ ਬਾਹਰ ਦੀ ਜਾਂਦੇ ਹਾਂ, ਉਹਦੇ ਨਾਲ ਫਿਰ ਆਊਟਰ ਬਹੁਤ ਹੋ ਜਾਂਦਾ ਸੀਗਾ। ਉੱਥੋਂ ਜਦੋਂ ਅਸੀਂ ਸਿੱਧਾ ਹੀ ਖਿੱਚਦੇ ਹਾਂ ਤਾਂ ਫਿਰ ਥਾਣੇ ਦੇ ਲੱਖੀ ਕੇ ਘਰ ਦੇ ਅੰਦਰ ਦੀ, ਜਿਹੜਾ ਇਹਨਾਂ ਦਾ ਪੁਰਾਣਾ ਘਰ ਆ, ਅਤੇ ਅਸੀਂ ਆ ਜਾਂਦੇ ਹਾਂ ਇੱਥੇ ਆਹ ਜਿਹੜੀ ਥਾਣੇ ਨੂੰ ਸੜਕ, ਇੱਥੋਂ ਥਾਣੇ ਨੂੰ ਮੋੜ ਮੁੜਦਾ ਖੋਖੇ ਵਾਲਾ ਰੋਡ, ਆਹ ਵਾਲਾ, ਆਹ ਆਹ ਜਾ ਰਹੀ ਥਾਣੇ ਨੂੰ ਸੜਕ, ਆਹ ਥਾਣਾ ਆ, ਆਹ ਬਿਜਲੀ ਘਰ ਆ। ਅਤੇ ਅਸੀਂ ਇੱਥੋਂ ਦੀ ਅੰਦਰ ਦੀ ਕਰਕੇ ਤਾਂ ਇੱਥੇ ਆ ਗਏ ਜਿੱਥੋਂ ਆਪਾਂ ਥਾਣੇ ਨੂੰ ਖੋਖੇ ਵਾਲਾ ਰੋਡ ਤੋਂ ਮੁੜਦੇ ਹਾਂ। ਠੀਕ ਹੈ ਜੀ। ਇੱਥੋਂ ਆਪਾਂ ਸਿੱਧੀ ਖਿੱਚੀ ਅਤੇ ਆ ਗਏ ਆਪਾਂ ਆਹ ਸੰਗੋਵਾਲ ਰੋਡ, ਜਿਹੜਾ ਸੰਗੋਵਾਲ ਰੋਡ ਜਿਹੜਾ ਹੈਗਾ, ਇਹ 'ਚ ਇਹ ਹੋ ਗਿਆ ਵੀ ਜਿਹੜਾ ਉਹ ਭਾਈ ਅਰਦਾਸ ਦੀ ਜਗ੍ਹਾ ਉਹ ਤੋਂ ਬਾਹਰ ਦੀ ਆ ਅਤੇ ਜਥੇਦਾਰ ਕੇ ਖੂਹ ਤੋਂ ਅੰਦਰ ਦੀ ਆ। ਠੀਕ ਹੈ ਜੀ। ਇੱਥੋਂ ਸਿੱਧੇ ਆਪਾਂ ਚਲੇ ਗਏ
ਨਹੀਂ, ਉਹ ਜਿਹੜੀ ਲੱਖੀ ਕੇ ਖੂਹ ਤੋਂ ਪਿੰਡ ਵੱਲ ਦੀ ਆ।
ਅੰ ਪਿੰਡ ਵਾਲੀ ਸਾਈਡ ਹੈ, ਪਿੰਡ ਵਾਲੀ ਸਾਈਡ ਹੈ, ਪਿੰਡ ਵਾਲੀ। ਜੇ ਲੱਖੀ ਕੇ ਖੂਹ ਤੋਂ ਆਪਾਂ ਬਾਹਰ ਜਾਂਦੇ ਹਾਂ, ਫਿਰ ਸਾਨੂੰ ਬਿਜਲੀ ਘਰ ਦੇ ਬਾਹਰ ਦੀ ਆਉਣਾ ਪਊਗਾ,
ਹਾਂਜੀ, ਫਿਰ ਤਾਂ ਬਿਜਲੀ ਘਰ ਤੋਂ ਬਹੁਤ ਦੂਰ ਪੈਂਦੀ ਆ।
ਫਿਰ ਬਿਜਲੀ ਘਰ ਸਾਨੂੰ ਬਾਹਰ ਆਉਣਾ ਪਊਗਾ, ਫਿਰ ਬਹੁਤ ਦੂਰ ਉਹ ਇੱਥੋਂ ਫਿਰ ਜ਼ਿਆਦਾ ਲੱਗਦਾ ਡਿੰਗ, ਫਿਰ ਉਹਦੀ ਲੈਂਥ ਬਹੁਤ ਵੱਧਦੀ ਆ। ਅੱਜ ਇੱਥੇ ਆ ਗਈ ਆਪਾਂ ਸੰਗੋਵਾਲ ਰੋਡ ਜੀ। ਆਹ ਸੰਗੋਵਾਲ ਰੋਡ ਤੋਂ ਫਿਰ ਸਿੱਧੇ ਆਪਾਂ ਚਲੇ ਗਏ ਆਹ ਪੌਦੜਾ ਰੋਡ। ਇਹ ਜਿਹੜੀ ਹੁਣ ਨਵੀਂ ਜਗ੍ਹਾ ਬਣੀ ਆ, ਰਾਣੇ ਹੋਣ ਵਾਲੀ ਜਗ੍ਹਾ ਜਿਹੜੀ ਬਣੀ ਆ ਪੌਦੜਾ ਰੋਡ 'ਤੇ ਹੈਂ, ਉਹ ਉਹ ਅੰਦਰ ਰਹਿ ਜਾਣੀ ਆ, ਆਪਾਂ ਉਹਦੇ ਉੱਪਰ ਦੀ ਜਾਣਾ।
ਰਾਣੇ ਹੁਣ ਵਾਲੀ। ਉਹ ਅੰਦਰ ਦੀ ਹੁਣ ਬਾਹਰ ਦੀ? ਅੰਦਰ ਦੀ ਬਾਹਰ? ਹਾਂਜੀ। ਠੀਕ ਹੈ ਜੀ।
ਉਹਦੇ ਉੱਪਰ ਦੀ ਕੱਢ ਕੇ ਤਾਂ ਫਿਰ ਸਿੱਧੀ ਚੱਲ ਜਾਣੀ ਹੈ ਬੱਗੇ ਕੇ ਪਾਸੇ ਤੋਂ ਲੰਘਦੀ ਲੰਘਦੀ ਜ਼ਮੀਨ ਵਿੱਚ ਦੀ, ਅਤੇ ਫਿਰ ਆਹ ਆ ਗਈਆਂ ਆਪਣੀਆਂ ਅਕਾਲ ਅਕੈਡਮੀ ਰੋਡ, ਆਹ ਆ ਗਈਆਂ ਆਪਣੀਆਂ ਕਲੋਨੀਆਂ।
ਕਲੋਨੀਆਂ ਕਲਾਨੀ।
ਠੀਕ ਹੈ ਜੀ।
ਕਲੋਨੀ ਦੇ ਅੰਦਰ ਦੀ ਕਿ ਬਾਹਰ ਦੀ?
ਨਹੀਂ, ਕਲੋਨੀਆਂ ਦੇ ਬਾਹਰ ਦੀ ਆ, ਕਲੋਨੀਆਂ ਦੇ ਬਾਹਰ ਦੀ। ਆਹ ਭੱਠਾ ਦਿਖਦਾ ਲਾਲ ਜਿਹਾ ਦੇ ਨਾ, ਆਹ ਭੱਠਾ ਆ।
ਠੀਕ ਹੈ।
ਅਤੇ ਇਹ ਆ ਤਾਂ ਕਲੋਨੀਆਂ, ਆਹ ਕਲੋਨੀਆਂ ਕੋਰਨਰ ਦੇ ਵਿੱਚ, ਕਲੋਨੀਆਂ ਦੇ ਉੱਪਰ ਦੀ ਅਤੇ ਸਿੱਧੀ ਜਿਹੜੀ ਆਪਣੀ ਆ ਗਿਆ ਆਹ ਅਕਾਲ ਅਕੈਡਮੀ ਤਲਵਣ ਰੋਡ। ਇਸ ਤੋਂ ਆਪਾਂ ਸਿੱਧਾ ਟੱਚ ਮਾਰਿਆ ਭੱਠੇ ਤੋਂ ਬਾਹਰ ਦੀ, ਅਤੇ ਜਿਹੜੀ ਇੱਕ ਉਹ ਮੁਸਲਮ ਉੱਥੇ ਮਸੀਤਾਂ ਜਾਂ ਉਹ ਕਬਰਸਤਾਨ ਆ, ਉਹਦੇ ਉੱਪਰ ਦੀ ਇਹ ਆ ਗਿਆ ਉੱਪਲ ਰੋਡ।
ਮਸੀਤ ਹੈਗੀ ਆ ਜੀ। ਹਾਂਜੀ ਹਾਂਜੀ।
ਉੱਪਲ ਰੋਡ ਤੋਂ ਫਿਰ ਇਹਨੂੰ ਸਿੱਧਾ ਹੀ ਕਰ ਦਿੱਤਾ ਇਹਨਾਂ ਨੇ, ਸਿੱਧਾ ਕੱਢਿਆ ਤਾਂ ਆਹ ਆ ਗਿਆ ਜਿਹੜਾ ਸਤਨਾਮ ਪੰਚ ਕੇ ਖੂਹ ਨੂੰ ਜਾਂਦਾ ਰਾਹ, ਜਿਹੜਾ ਉਹ ਪੱਪੂ ਸਤਨਾਮ ਕੇ ਖੂਹ ਨੂੰ, ਸੋਨੀ ਸੋਨੀ ਕੇ, ਉੱਥੋਂ ਸਿੱਧਾ ਹੀ ਕੱਢ ਕੇ ਤਾਂ ਆਹ ਆ ਗਿਆ ਆਪਣਾ ਕੁੜੀਆਂ ਵਾਲਾ ਸਕੂਲ ਇਸ ਖੂੰਜੇ 'ਚ, ਕੁੜੀਆਂ ਵਾਲੇ ਸਕੂਲ ਦੇ ਬਾਹਰ ਦੀ, ਅਤੇ ਆਹ ਜਿਹੜੇ ਘਰ ਹੈਗੇ ਨੇ ਇੱਥੇ ਉਹਨਾਂ ਦੇ ਮੋਹਰ ਦੀ।
ਹਾਂਜੀ।
ਮਾਸਟਰ ਜੀ,
ਨਹੀਂ, ਨਹੀਂ, ਇਹ ਵਿੰਗ ਜਿਹਾ ਜ਼ਿਆਦਾ ਨਹੀਂ ਵਿੰਗ ਪਿਆ ਜਦ ਅਸੀਂ ਕਲੋਨੀਆਂ ਤੋਂ ਗਏ ਭੱਠੇ ਦੇ ਉੱਪਰ ਦੀ, ਹੈ ਨਾ?
ਨੀਲੇ ਪੰਡਤਾਂ ਦਾ।
ਆਹ ਦੇ ਭੱਠੇ ਦੇ ਉੱਪਰ ਦੀ ਗਏ ਜੀ।
ਹਾਂ।
ਇੱਥੋਂ ਸਿੱਧਾ ਹੀ ਜਦੋਂ ਆਪਾਂ ਇੱਦਾਂ ਖੜ੍ਹ ਕੇ ਦੇਖਦੇ ਨੱਕ ਦੀ ਸੇਧ ਨੂੰ ਤਾਂ ਆਪਾਂ ਕੁੜੀਆਂ ਵਾਲਾ ਸਕੂਲ ਆ ਭੋਜੇ ਕੇ ਪਾਸੇ ਵਾਲਾ, ਕੁੜੀਆਂ ਵਾਲੇ ਸਕੂਲ ਦੇ ਬਾਹਰ ਦੀ, ਤਾਂ ਜਿੱਥੋਂ ਆਹ ਦੋ ਪਾਰਟ ਜਾਂਦੀਆਂ, ਇੱਕ ਪਰੇ ਬਲੋਲਪੁਰੇ ਨੂੰ ਚੱਲ ਜਾਂਦੀ ਹੈ, ਹੈ ਨਾ, ਉਸ ਖੂੰਜੇ ਤੋਂ ਸਿੱਧੀ ਇਹ ਉੱਥੇ ਆ ਗਿਆ ਸੜਕ 'ਤੇ, ਆਪਾਂ ਸਕੂਲ ਦੀ ਬੈਕ ਸਾਈਡ 'ਤੇ।
ਹਾਂ। ਹੂੰ ਹੂੰ। ਹੂੰ। ਹੂੰ ਹੂੰ। ਓਕੇ।
ਅਤੇ ਇੱਥੋਂ ਸਿੱਧਾ ਹੀ ਆ ਜਿਹੜੀ ਹੈਗੀ ਆਪਣੀ ਆ ਬਣੀ ਨਹੀਂ ਹੁਣ ਚਰਚ ਵਗੈਰਾ ਬਣੀ ਆ, ਵੀਰ ਸਿੰਘ ਕਾ ਖੂਹ ਆ, ਹੈ ਨਾ, ਇਹ ਇਹਦੇ ਬਾਹਰ ਦੀ ਇਹਦੇ ਬਾਹਰ ਦੀ ਕੱਢ ਕੇ ਤਾਂ ਆਪਾਂ ਆਹ ਇੱਥੇ ਚਰਚ ਦੇ ਲਾਗੇ ਆ ਗਏ ਅਤੇ ਸਿੱਧਾ ਹੀ ਜਿੱਥੇ ਕਿ ਆਣ ਕੇ ਪੰਪ ਤੋਂ ਬਾਹਰ ਡਾਕਟਰ ਰਮਨ ਦੀ ਨਰਸਰੀ ਆ, ਚੈਰੀਟੇਬਲ ਵਾਲਾ ਜਿੱਥੇ ਕਿ ਰਸਤਾ ਆ, ਉਹ ਉੱਥੇ ਉਹਦੇ ਨੇੜੇ ਤੇੜੇ ਇੱਥੇ ਆਣ ਕੇ ਇਹ ਸਮਾਪਤ ਹੋਈ ਆ।
ਹਾਂ ਹਾਂ ਹਾਂ। ਹੂੰ ਹੂੰ। ਹੂੰ। ਕਾਮਰੇਡ ਸੰਤੋਖ ਦੇ ਖੂਹ। ਹੂੰ।
ਅਤੇ ਇਹ ਇਹ ਆਪਣੇ ਪਿੰਡ ਦਾ ਯਾਨੀ ਕਿ ਇਹਨੂੰ ਅੱਗੇ ਪੂਰਾ ਤਾਂ ਵੈਸੇ ਸੀਗਾ, ਇੱਥੋਂ ਸਿੱਧੀ ਖਿੱਚ ਕੇ ਜਾਣੀ ਸੀ ਹੈਨਰੀ ਸਾਹਿਬ ਦੇ ਖੂਹ ਵੱਲ ਨੂੰ, ਗੇਜੇ ਜੌਹਲ ਦੇ ਖੂਹ ਦੇ ਉੱਪਰ ਦੀ, ਅਤੇ ਗੇਜੇ ਜੌਹਲ ਦੇ ਖੂਹ ਤੋਂ ਉੱਪਰ ਦੀ ਤਾਂ ਫਿਰ ਉਹ ਜਿਹੜਾ ਸੀਰਾ ਮੰਡੀ ਪੁਰਾਣੀ ਉਹਦੇ ਲਾਗੇ ਜਾ ਕੇ ਰਲਦੀ ਸੀ ਇੱਥੇ ਕਿ ਇਹ।
ਹੂੰ। ਹੂੰ ਹੂੰ।
ਪਰ ਫਿਰ ਇਹਦਾ ਬਜਟ ਜਿਹੜਾ ਸੀ ਬਹੁਤ ਜ਼ਿਆਦਾ ਸਵਾ ਸੌ ਕਰੋੜ ਦੇ ਨੇੜੇ ਤੇੜੇ ਚਲੇ ਗਿਆ ਸੀਗਾ, ਫਿਰ ਉਹ ਪਾਸ ਨਹੀਂ ਹੋਇਆ ਆਪਣਾ। ਅਤੇ ਫਿਰ ਅਸੀਂ ਇਹਦੇ ਵਿੱਚ ਇਹ ਸੁਝਾਅ ਸੀਗਾ ਵੀ ਆਹ ਜਿਹੜੀ ਗੁਮਟਾਲੀ ਵਾਲੀ ਸੜਕ ਆ, ਇਹ 'ਤੇ ਹਜੇ ਓਨਾ ਲੋਡ ਨਹੀਂ ਹੈਗਾ, ਇਹ ਸੜਕ ਵੱਡੀ ਆ, ਖੁੱਲ੍ਹੀ ਆ, ਅੱਡੇ ਤੱਕ ਵਾਲੀ, ਪਿੱਪਲੀ ਸਾਹਿਬ ਵਾਲੀ, ਹੈ ਨਾ, ਵੀ ਇਹਨੂੰ ਆਪਾਂ ਇੰਨੇ ਵੀ ਜ਼ਿਆਦਾ ਲੈਂਦੇ ਲੈਂਦੇ ਇਹ ਨਾ ਹੋਵੇ ਆਪਣਾ ਬਜਟ ਨਾ ਪਾਸ ਹੋਵੇ, ਵੀ ਇਹਨੂੰ ਇੱਥੇ ਤੱਕ ਕਨੈਕਟ ਕਰ ਦਈਏ ਤਾਂ ਕਿ ਲੋਡ ਇੱਧਰ ਹੈਗਾ ਨੀਲੋਵਾਲ, ਪੱਤੀ ਬੱਗਾ, ਪੱਤੀ ਦੁਨੀਆ ਮਨਸੂਰ, ਪੱਤੀ ਭਲਾਈ ਵੱਲ ਜ਼ਿਆਦਾ ਟਰੈਫਿਕ ਦਾ। ਅਤੇ ਆ ਪਿੱਪਲੀ ਸਾਹਿਬ ਵਾਲਾ ਰੋਡ ਜਿਹੜਾ ਸੀਗਾ ਇਹਦੇ 'ਤੇ ਇੰਨਾ ਟਰੈਫਿਕ ਦਾ ਓਨਾ ਜ਼ੋਰ ਹੈ ਨਹੀਂ ਗਾ ਜਿੰਨਾ ਯਾਨੀ ਕਿ ਇੱਧਰ ਬਾਜ਼ਾਰ ਵਾਲੀ ਸਾਈਡ ਹੈ, ਪੱਤੀ ਪੱਗਾ, ਪੱਤੀ ਮਹਿਣਾ, ਪੱਤੀ ਭੋਜਾ, ਹੈ ਨਾ, ਬਾਕੀ ਪੱਤੀਆਂ ਵਿੱਚ ਆ।
ਬਿਲਕੁਲ ਸਹੀ ਗੱਲ।
ਅਤੇ ਆਹ ਜਿਹੜਾ ਫਿਰ ਇੱਥੇ ਆਣ ਕੇ ਆਪਣਾ ਹੋਇਆ, ਇਹ ਲਗਭਗ ਕੋਈ ਸੱਤਰ ਤੋਂ ਅੱਸੀ ਕਰੋੜ ਦੇ ਨੇੜੇ ਤੇੜੇ ਦਾ ਵਿੱਚੇ ਜ਼ਮੀਨ ਅਕਵਾਇਰ ਅਤੇ ਵਿੱਚ ਇਹਦੇ ਸਤਾਰਾਂ ਅਠਾਰਾਂ ਲੱਖ ਰੁਪਇਆ, ਸਤਾਰਾਂ ਅਠਾਰਾਂ ਕਰੋੜ ਦਾ ਜਿਹੜਾ ਹੈਗਾ ਇਹ 'ਤੇ ਸੜਕ ਦੇ ਬਣਨ ਦਾ ਕੋਸਟ ਪਈ ਆ, ਜੋ ਪੀ ਡਬਲਯੂ ਡੀ ਡਿਪਾਰਟਮੈਂਟ ਨੇ ਦਿੱਤੀ ਆ। ਅਤੇ ਇਹ ਇਸ ਵੇਲੇ ਮਤਲਬ ਰੋਡ ਜਿਹੜਾ ਆਪਣਾ ਮੈਪ ਆ, ਇਹ ਪੀ ਡਬਲਯੂ ਡੀ ਨੇ ਫਾਈਨਲ ਕਰ ਦਿੱਤਾ। ਅਤੇ ਇਹਨੂੰ ਹੁਣ ਫਿਜ਼ੀਕਲੀ ਮੁੜ ਕੇ ਮੌਕਾ ਦੇਖ ਕੇ ਅਤੇ ਇਹਨੂੰ ਹੁਣ ਰੈਵਨਿਊ ਡਿਪਾਰਟਮੈਂਟ ਜਿਹੜਾ ਆ ਉਹ ਫਿਰ ਦੱਸੂਗਾ ਵੀ ਕਿਹਦੇ ਇਹ ਨੰਬ ਖਸਰਾ ਨੰਬਰ ਵਿੱਚ ਦੀ ਲੰਘਦਾ ਆ, ਉਸ ਖਸਰਾ ਨੰਬਰ ਦਾ ਮਾਲਕ ਕੌਣ ਆ ਅਤੇ ਕਿੰਨਾ ਕੁ ਇਹਦਾ ਰਕਬਾ ਆਉਂਦਾ ਆ, ਉਹ ਹਿਸਾਬ ਦੇ ਨਾਲ ਇਹ ਫਿਰ ਇਹ ਸਾਰਾ ਇਹ ਸੈੱਟ ਹੋ ਰਿਹਾ। ਅਤੇ ਇਹਦੇ ਵਿੱਚ ਜੇ ਕਿਸੇ ਨੂੰ ਕੋਈ ਨਹੀਂ
ਚਾਰ ਕਿਲੋਮੀਟਰ ਜਾਂ ਸਾਢੇ ਚਾਰ ਕਿਲੋਮੀਟਰ ਦੀ ਬਣਦੀ ਹੈ।
ਬਣ ਜਾਣੀ ਲਗਭਗ, ਬਸ ਉਹਦੇ ਲੈਂਥ ਦਿੱਤੀ ਆ ਇਹਦੀ ਪੂਰੀ ਪੂਰੀ ਲੈਂਥ ਦਿੱਤੀ ਹੋਈ ਆ ਸਾਰੀ ਇਹਦੀ।
ਚਾਰ ਪੁਆਇੰਟ ਚੁਹੱਤਰ
ਹਾਂਜੀ,
ਚਾਰ ਪੁਆਇੰਟ ਚੁਹੱਤਰ।
ਲਾਸਟ 'ਤੇ।
ਪੰਜ ਤੋਂ ਥ ਥੋੜ੍ਹੇ ਥੱਲੇ ਸੀਗੀ, ਹਾਂ ਪੰਜ ਤੋਂ ਥੱਲੇ ਸੀਗੀ, ਹੈ ਨਾ।
ਹਾਂ।
ਇਹ ਆ ਜਦੋਂ ਅਸੀਂ ਇਹਨੂੰ ਪੂਰੀ ਕਰਦੇ ਸੀ ਸਾਡੀ ਛੇ ਤੋਂ ਉੱਪਰ ਜਾਂਦੀ ਸੀਗੀ, ਛੇ ਦੇ ਨੇੜੇ ਤੇੜੇ, ਛੇ ਕਿਲੋਮੀਟਰ ਦੇ ਨੇੜੇ ਤੇੜੇ।
ਹਾਂਜੀ।
ਉਹਦਾ ਫਿਰ ਨਹੀਂ ਉਹ ਆਪਾਂ ਨੂੰ ਬਜਟ ਨਹੀਂ ਇੰਨਾ ਮਿਲ ਰਿਹਾ।
ਉਹਦਾ ਹੈਗਾ ਹੀ ਆ ਜੀ, ਉੱਧਰ ਦੀ ਮੰਡੀ ਦੇ ਵਿੱਚ ਦੀ ਰਾਹ ਉਹ ਬਣਦਾ ਹੀ ਆ, ਜੇ ਕਿਸੇ ਨੇ ਘੁੰਮਣਾ ਆ ਉੱਧਰ ਦੀ ਤਾਂ ਸੌ ਹੱਲ ਹੈਗੇ ਆ।
ਹਾਂਜੀ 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 ਆਹ ਚੀਜ਼ ਬਣੀ ਆ। ਜੇ ਕਿਸੇ ਨੂੰ ਕੋਈ ਹੋਰ ਸਮਝਣੀ ਹੋਵੇ ਤਾਂ ਗੱਲ।
ਵਿੱਚ ਪ੍ਰਧਾਨ ਜੀ ਛੋਟੇ ਛੋਟੇ ਅੱਡੇ ਵੀ ਬਣਨਗੇ ਜਿੱਥੋਂ ਚੜ੍ਹਨਾ ਸਵਾਰੀਆਂ ਨੇ ਉੱਦਾਂ ਹੀ
ਸਮਝ ਹੈ? ਹਾਂ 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 ਉਹ ਵੀ ਹੋਊਗਾ। ਜੇ ਜਿਸ ਸੜਕ ਨੂੰ ਮੰਨ ਲਓ ਜਦੋਂ ਖੁ- ਆਪਣੇ ਆਹ ਅ, ਉੱਪਲ ਵਾਲੀ ਸੜਕ ਨੂੰ ਟੱਚ ਕਰਨਾ ਜਿੱਥੇ ਜਾਂ ਅਕਾਲ ਅਕੈਡਮੀ ਵਾਲੀ ਨੂੰ ਕਰਨਾ ਆ, ਤੇ ਉਹਦੇ ਵਿੱਚ ਬਕਾਇਦਾ ਉੱਥੇ ਉਹਦੀ ਐਂਟਰੀ ਐਗਜ਼ਿਟ ਹੋਊਗਾ ਸਾਰਾ।
ਨਾਲ ਲੱਗਣਾ ਉੱਥੇ। ਬਸ ਜਿਸ ਹਾਂ, ਐਂਟਰੀ ਛੋਟੇ ਛੋਟੇ ਬਣ ਜਾਣ ਵਧੀਆ ਜਿਹੜੇ।
ਹਾਂ ਉਹ ਹਾਂਜੀ, ਉਹ ਉਹ ਹੋਊਗਾ ਸਾਰਾ ਜੀ ਕੁਛ।
ਬੱਸ ਸ਼ੈਲਟਰ ਕਹਿੰਦੇ ਉਹਨਾਂ ਨੂੰ, ਉਹ ਹੋਣਗੇ।
ਤੇ ਇਹ ਛਿਆਹਠ ਫੁੱਟ ਚੌੜੀ ਪ੍ਰੋਵੀਜ਼ਨ ਆ, ਤੇ ਜਿਹਦੇ ਵਿੱਚ ਕੋਈ ਤਕਰੀਬਨ ਤੀਹ ਤੋਂ ਲੈ ਕੇ ਤੇਤੀ ਚੌਂਤੀ ਫੁੱਟ ਤੱਕ ਸੜਕ ਬਣਨੀ, ਬਾਕੀ ਸਾਰੀ ਗ੍ਰੀਨ ਬੈਲਟ ਹੋਣੀ ਆ, ਜਿਹਦੇ ਵਿੱਚ ਦੋਨਾਂ ਪਾਸਿਆਂ ਤੇ ਗ੍ਰੀਨਰੀ ਜਾਂ ਜਿੱਦਾਂ ਫੁੱਲ ਬੂਟੇ ਜਾਂ ਦਰਖਤ ਲੱਗਣਗੇ।
ਬਹੁਤ ਵਧੀਆ।
ਇਹ ਆ। ਔਰ ਇਹ ਕਾਨੂੰਨ ਇਹ ਕਹਿੰਦਾ ਆ ਵੀ ਛਿਆਹਠ ਫੁੱਟ ਤੋਂ ਘੱਟ ਅਕਵਾਇਰ ਨਹੀਂ ਹੋ ਸਕਦੀ।
ਠੀਕ।
ਤੇ ਇਹ ਜਦੋਂ ਆਪਣਾ ਇਹ ਸਾਰਾ ਪ੍ਰੋਜੈਕਟ ਥੱਲਿਓਂ ਐਨ ਰੈਡੀ ਹੋ ਕੇ ਚੱਲ ਜੂਗਾ, ਫਿਰ ਇਹ ਗੌਰਮੈਂਟ ਦੇ ਕੋਲ ਅ, ਜਿਹੜਾ ਜਿਹੜੀ ਇਹਦੀ ਗ੍ਰਾਂਟ ਜਾਂ ਫੰਡ ਜਾਂ ਇਹਦਾ ਰੈਵਨਿਊ ਲੱਗਣਾ, ਜਿਹੜਾ ਪੈਸਾ ਲੱਗਣਾ ਇੱਥੇ ਪੈਸਾ, ਫਿਰ ਜੋ ਸਰਕਾਰ ਅਲੋਟ ਕਰਦੀ ਆ ਤਾਂ ਫਿਰ ਇਹ ਜਿਹੜਾ ਪ੍ਰੋਜੈਕਟ ਇਹ ਅੱਗੇ ਜਾਊਗਾ। ਫਿਲਹਾਲ ਇਹ ਸ਼ੁਰੂਆਤੀ ਦੌਰ ਆ ਤੇ ਇਹ ਮਤਲਬ ਥੱਲੇ ਵਰਕ ਹੋਣਾ ਸ਼ੁਰੂ ਹੋ ਗਿਆ। ਹੁਣ ਥੱਲੇ ਤਕਰੀਬਨ ਦੋ ਮੇਜਰ ਜੋਬਾਂ ਬਚੀਆਂ ਨੇ। ਜਿਹੜਾ ਪੀ ਡਬਲਯੂ ਡੀ ਡਿਪਾਰਟਮੈਂਟ ਨੇ ਆਪਣਾ ਇਹਦੇ ਵਿੱਚ ਸਾਰਾ ਕੱਚਾ ਵਰਕ ਕਰ ਦਿੱਤਾ ਆ। ਹੁਣ ਰੈਵਨਿਊ ਡਿਪਾਰਟਮੈਂਟ ਸਾਨੂੰ ਇੱਥੋਂ ਦੱਸੂਗਾ ਸਾਰਿਆਂ ਨੂੰ, ਜੇ ਅਸੀਂ ਇਹ ਸਾਰੀ ਚੀਜ਼ ਫਾਈਨਲ ਕਰ ਦਿੰਦੀ ਆ ਨਗਰ ਪੰਚਾਇਤ ਬਿਲਗਾ, ਤੇ ਉਹ ਵੀ ਕਿਹਦੇ ਖਸਰਾ ਨੰਬਰ 'ਚ ਆਉਂਦਾ, ਕਿਹਦੇ ਖੇਤ 'ਚ ਆਉਂਦਾ, ਕਿਹਦੀ ਕਿੰਨੀ ਜ਼ਮੀਨ ਪੈਂਦੀ ਆ, ਉਹ ਫਿਰ ਕੇਸ ਬਣਾ ਕੇ ਜਿਹੜਾ ਸਾਰਾ ਇਹ ਪੰਜਾਬ ਗੌਰਮੈਂਟ ਨੂੰ ਜਾਊਗਾ। ਹੋਰ ਜੀ?
ਲਓ ਵੀ ਤਾੜੀਆਂ ਮਾਰੋ, ਸ਼ਾਬਾਸ਼ ਆ।
ਹਾਂ, ਤੁਹਾਡਾ ਵਧੀਆ ਪਿੰਡ ਨੂੰ ਫਾਇਦਾ ਹੋ ਜੂਗਾ, ਨਾਲੇ ਤਾਂ
ਪਰਮਾਤਮਾ ਦੀ ਅਰਦਾਸ ਕਰੋ ਵੀ ਸਿਰੇ ਚੜ੍ਹੇ।
ਕੰਮ ਬਹੁਤ ਵਧੀਆ।
ਨਾਲੇ ਪਿੰਡ ਦਾ ਜਿੱਦਾਂ ਵਿਕਾਸ ਵਧੀਆ ਹੋ ਜੂਗਾ, ਬਾਹਰ ਬਾਹਰ ਦੀ ਰੋਡ
ਠੀਕ ਹੈ ਜੀ, ਬਹੁਤੀ ਲੈਂਥ ਤਾਂ ਨਹੀਂ
ਵਧੀਆ ਹੈ।
ਹੂੰ
ਪੈਂਦੀ, ਠੀਕ ਹੈ। ਠੀਕ ਹੈ, ਬਹੁਤੀ ਲੈਂਥ ਨਹੀਂ ਕਰਨੀ ਪੈਂਦੀ।
ਹਾਂ, ਜਦੋਂ ਫਿਰ ਇਹ ਪੂਰੀ ਹੋ ਹੋ ਜਾਊਗੀ, ਮਤਲਬ ਫਿਰ ਅਗਲੇ ਫੇਸ ਵਿੱਚ ਜਿਹੜਾ ਹਰ ਉੱਪਰਲਾ ਰਹਿੰਦਾ ਚੈਰੀਟੇਬਲ ਦੇ ਲਾਗੇ ਵਾਲਾ,
ਚੌੜੀ ਕਾਫੀ ਸਾਰੀ ਨਾ।
ਹਾਂਜੀ ਹਾਂਜੀ।
ਫਿਰ ਕੋਈ ਜਿਹੜਾ ਕੋਈ ਹੋਰ
ਨਹੀਂ, ਆ ਵੀ ਠੀਕ ਹੈ ਯਾਰ, ਆਪਾਂ ਲੈਂਥ ਕਾਫੀ ਹੈ ਇੱਧਰ।
ਹਾਂ ਹੂੰ
ਇੰਨਾ ਤਾਂ ਪਿਪਲੀ ਸਾਹਿਬ ਵੱਲ ਨੂੰ ਤਾਂ ਕੋਈ ਪ੍ਰੋਬਲਮ ਵੀ ਹੈ ਨਹੀਂ।
ਹੂੰ
ਹਾਂ, ਉਹ ਇੱਧਰ ਤਾਂ ਘੁੰਮੇ ਹੀ ਜਾਂਦਾ ਬਾਰ ਬਾਰ।
ਹੂੰ ਇਹ ਇਹ ਆਪਣਾ ਹੁਣ ਤੱਕ ਜਿਹੜਾ ਆ ਪਿਛਲੇ ਲਗਭਗ ਢਾਈਆਂ ਸਾਲਾਂ ਦੇ ਵਿੱਚ, ਦੋ ਸਾਲਾਂ 'ਚ ਇੱਥੇ ਤੱਕ ਆਪਾਂ ਪੁੱਜ ਗਏ ਆ ਵੀ ਨੰਬਰ ਲੱਗ ਗਏ ਆ, ਸਾਰਾ ਕੁਛ ਹੋ ਗਿਆ ਅਤੇ ਇਹ ਪ੍ਰੋਸੈਸ ਸ਼ੁਰੂ ਹੋ ਗਿਆ।
ਹੂੰ।
ਅਤੇ ਜੇ ਇਹ ਆਪਾਂ ਨੂੰ ਇਹਦਾ ਬਜਟ ਵਿੱਚ ਪੈਸਾ ਆ ਜਾਂਦਾ ਆ ਅਤੇ ਲਗਭਗ ਸਾਲ ਡੇਢ ਸਾਲ ਦਾ ਸਾਰਾ ਪ੍ਰੋਜੈਕਟ ਹੈ।
ਚਲੋ ਇਸ ਪੂਰੇ 'ਚ ਹੀ ਹੋ ਗਿਆ, ਪੰਜ ਸਾਲ ਪੂਰੇ ਹੁੰਦਿਆਂ ਵੀ ਹੋ ਗਿਆ। ਮੇਨ ਗੱਲ ਇਹ ਆ, ਸਭ ਤੋਂ ਵੱਡਾ ਇਹ ਕੰਮ ਹੈ।
ਇਹਦੇ ਨਾਲ ਕਾਫੀ ਡਿਵੈਲਪਮੈਂਟ 'ਤੇ ਬਹੁਤ ਅਸਰ ਪਊਗਾ ਜੀ।
ਹਾਂਜੀ, ਬਹੁਤ ਬਹੁਤ
ਹੂੰ
ਕਿਉਂਕਿ ਟਰਾਂਸਪੋਰਟੇਸ਼ਨ ਨਾਲ ਹੀ ਆ ਸਾਰਾ ਕੁਛ।
ਬਿਲਕੁਲ ਬਿਲਕੁਲ।
ਜਿੱਥੇ ਟਰਾਂਸਪੋਰਟੇਸ਼ਨ ਜਾਂਦੀ ਆ, ਉਹ ਸ਼ਹਿਰ ਬੜੀ ਛੇਤੀ ਜਿਹੜਾ ਗਰੋਥ ਕਰਦੇ ਆ।
ਇੱਕ ਚੀਜ਼ ਹੋਰ ਹੈ, ਜਦੋਂ ਸਾਡਾ ਇਹ ਰਿੰਗ ਰੋਡ ਹੋਊਗਾ, ਜਿਹੜੇ ਸਾਡੇ ਵੱਡੇ ਵਰਕਸ਼ਾਪ ਟਾਈਪ ਹੈਗੇ ਆ, ਪ੍ਰੋਜੈਕਟ ਹੈਗੇ ਆ ਜਾਂ ਲੋਕਾਂ ਦੇ ਕਾਰੋਬਾਰ ਆ, ਉਹ ਬਾਹਰਲੀਆਂ ਰਿੰਗ
ਹਾਂਜੀ ਜੀ ਜੀ ਹਾਂ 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 ਜੀ ਜੀ
ਉਹ ਬਾਹਰਲੇ ਪਾਸੇ।
ਰੋਡ 'ਤੇ ਚੱਲ ਜਾਣੇ ਆ।
ਹਾਂ।
ਅਤੇ ਜਿਹੜੀ ਜ਼ਮੀਨ ਲੋਕਾਂ ਦੀ ਜਿਹੜੀ ਇਸ ਵੇਲੇ ਪੈਸਿਆਂ ਦੇ ਵਿੱਚ ਜਾਂ ਛੋਟੇ ਰਾਹਾਂ ਦੇ ਵਿੱਚ ਘੱਟ ਭਾਅ ਦੀ ਵੀ ਆ, ਉਹ ਫਿਰ ਸਮਝ ਲਓ ਵੀ
ਜੀ ਜੀ ਬਿਲਕੁਲ ਜੀ। ਹੂੰ ਜੀ।
ਉਹ ਵਧ
ਕਮਰਸ਼ੀਅਲ ਰੇਟ ਦੇ ਵਿੱਚ ਜਾਣੀ ਆ।
ਏਕੜ ਕਰੋੜ ਕਰੋੜ ਦਾ
ਹਾਂਜੀ ਹਾਂਜੀ
ਵਧ
ਹੋ ਜਾਣਾ।
ਅਤੇ
ਹਾਂ
ਜਾਊਗੀ, ਹਾਂਜੀ ਹਾਂਜੀ
ਹੂੰ।
ਬਿਲਗੇ ਦੇ ਵਿੱਚ ਇਸ ਵੇਲੇ ਲੋਕਾਂ ਨੂੰ ਦੁਕਾਨ ਕਿਰਾਏ 'ਤੇ ਲੈਣ ਲਈ ਵੀ ਜੱਦੋ ਜਹਿਦ ਕਰਨੀ ਪੈਂਦੀ,
ਹਾਂਜੀ ਹਾਂਜੀ।
ਜੀ।
ਹੈ ਨਹੀਂ ਦੁਕਾਨਾਂ, ਹੈ ਨਹੀਂ ਕਿਤੇ ਵੀ,
ਹੂੰ
ਹੈ।
ਅੰਦਰ ਰਸਤਾ ਤੰਗ ਆ, ਹੈ ਨਾ।
ਜੀ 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 ਜੀ।
ਅਤੇ ਇਸ ਇਹ ਵੱਡਾ ਪ੍ਰੋਜੈਕਟ ਜੇ ਬਣ ਜਾਂਦਾ ਤਾਂ ਇਹਦੇ ਨਾਲ ਜਿਹੜੀ ਆ ਪੂਰੀ ਦਿੱਖ ਬਦਲ ਜਾਣੀ ਆ, ਪੂਰਾ ਵਪਾਰ ਨੂੰ ਅਤੇ ਸਕੂਲੀ ਬੱਸਾਂ ਨੂੰ ਸਭ ਨੂੰ ਵੱਧ ਫਾਇਦਾ ਹੋਣਾ।
ਹੂੰ ਜੀ
ਸਵੇਰੇ ਸ਼ਾਮ ਸਕੂਲ ਦੀਆਂ ਬੱਸਾਂ ਕਿੱਦਾਂ ਗਲੀਆਂ 'ਚ ਫਸਦੀਆਂ ਹੈ ਨਾ, ਉਹ ਚੀਜ਼ ਦਾ ਹੋਊਗਾ ਅਤੇ
ਜੀ। ਹਾਂਜੀ ਹਾਂ। ਉਹ ਵੀ ਇਤਿਹਾਸਕ ਨਗਰ ਕਰਕੇ ਬਾਹਰੋਂ
ਕਈ ਵਾਰ ਅੱਗੋਂ
ਹਾਂਜੀ ਹਾਂਜੀ
ਸੰਗਤ ਦਰਸ਼ਨ ਲਈ ਆਉਂਦੀ
ਦੱਸਿਆ ਲੰਘ
ਹਾਂਜੀ।
ਆ।
ਨਹੀਂ ਹੁੰਦਾ, ਬੱਸਾਂ ਕਾਰਗੜਦੇ ਵਾਲੀਆਂ ਆਉਂਦੀਆਂ ਨਾ, ਤੇ
ਬਾਹਰੋਂ ਨਾ ਪੈਸੇ ਲਾਉਣ ਵਾਲੇ ਲੋਕ ਇਸੇ ਕਰਕੇ ਉਹ
ਹੂੰ
ਲੰਘਿਆ ਨਹੀਂ ਜਾਂਦਾ ਉੱਥੋਂ, ਕਈ ਵਾਰ ਡਰ ਹੀ
ਵਿਚਾਰੇ ਡਰਦੇ ਵੀ ਇੱਥੇ
ਜੀ।
ਲੱਗਦਾ ਰਹਿੰਦਾ।
ਕੋਈ ਆਵਾਜਾਈ ਦਾ ਸਾਧਨ ਪ੍ਰੋਪਰ ਨਹੀਂ।
ਹਾਂਜੀ ਹਾਂਜੀ
ਹੂੰ।
ਇਹ ਤਾਂ ਬਾਹਰੋਂ ਐਨ ਆਰ I ਆ ਕੇ ਵੀ ਖੋਲ੍ਹ ਸਕਦੇ, ਬਾਹਰਲੇ ਸੂਬਿਆਂ 'ਚੋਂ ਆ ਕੇ ਵੀ ਖੋਲ੍ਹ ਸਕਦੇ।
ਹਾਂਜੀ ਜੀ ਜੀ। ਹੂੰ ਹੂੰ, ਹੂੰ, ਜੀ।
ਹੂੰ।